ਦੋਸਤੋ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਬਰਗਾੜੀ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਰੀਦਕੋਟ ਤੇ ਤਹਿਸੀਲ ਦੋਸਤੋ ਜੈਤੋ ਹੈ। ਜਿਹੜੇ ਘਰ ਚੋਂ ਵੀਡੀਓ ਤੁਹਾਨੂੰ ਦਿਖਾ ਰਹੇ ਜੀ, ਇੱਥੇ ਬਹੁਤ ਸੋਹਣੀਆਂ ਸ਼ੌਕੀਨ ਝੋਟੀਆਂ ਹੁੰਦੀਆਂ। ਅੱਜ ਇਸ ਘਰ ਦੇ ਵਿੱਚੋਂ ਦੋਸਤੋ ਚਾਰ ਨਗ ਤੁਹਾਨੂੰ ਦਿਖਾਊਂਗਾ ਤੇ ਨਗ ਅੱਜ ਵੀ ਦੋਸਤੋ ਬਹੁਤ ਜ਼ਿਆਦਾ ਸ਼ੌਕੀਨ ਹੋਣਗੇ। ਤਕਰੀਬਨ ਸਵੀਆਂ ਝੋਟੀਆਂ ਤੁਹਾਨੂੰ ਸਾਰੀਆਂ ਹੀ ਦਿਖਾ ਦੂੰਗਾ। ਇਸ ਤੋਂ ਇਲਾਵਾ ਐਂਡ ਵਾਲੀ ਜਿਹੜੀ ਝੋਟੀ ਤੁਹਾਨੂੰ ਦਿਖਾਊਂਗਾ ਦੋਸਤੋ ਜੈਡ ਬਲੈਕ, ਇਹ ਦੋਸਤੋ ਕੁਝ ਕੁ ਦਿਨਾਂ ਦੀ ਬਣੀ ਹੋਈ ਆ। ਬਾਕੀ ਬਾਈ ਤੋਂ ਡਿਟੇਲ ਆਪਾਂ ਸਾਰੀ ਸਾਂਝੀ ਕਰਾਂਗੇ ਤੇ ਸਿੰਗਾਂ ਸੁੰਗਾਂ ਦੀਆਂ ਝੋਟੀਆਂ ਦੋਸਤੋ ਸਾਰੀਆਂ ਸ਼ੌਕੀਨ ਹੋਣਗੀਆਂ। ਚਾਰੇ ਨਗ ਹੀ ਦੋਸਤੋ ਤੋਰਾਂਗੇ, ਥਣ ਥੁਣ ਐਨ ਤੁਹਾਨੂੰ ਪੂਰੀ ਤਸੱਲੀ ਕਰਾ ਦੂੰਗਾ। ਇਹਨਾਂ ਦੇ ਵਿੱਚੋਂ ਜਿਹੜਾ ਵੀ ਦੋਸਤੋ ਨਗ ਤੁਹਾਨੂੰ ਪਸੰਦ ਆਊਗਾ ਉਹਦੀ ਆ ਕੇ ਪ੍ਰੋਪਰ ਤਸੱਲੀ ਕਰ ਸਕਦੇ ਹੋ ਤੇ ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਵਧੀਆ ਵਧੀਆ, ਆਪਣੇ ਦੱਸੋ ਬਈ।
ਵਧੀਆ। ਪਸ਼ੂ ਵਿਕਰੀ ਵਾਸਤੇ ਹੁੰਦੇ ਹਨਾ?
ਹਾਂਜੀ ਹਾਂਜੀ।
ਠੀਕ ਹੈ, ਤੇ ਨਾਂ ਦੱਸ ਦੀ ਆਪਣਾ ਇੱਕ ਵਾਰੀ।
ਨਾਂ ਆਪਣਾ ਜੀ ਪਿੰਡ, ਨਾਂ ਗੁਰਮੀਤ ਹੈ ਜੀ।
ਹਾਂਜੀ।
ਪਿੰਡ ਬਰਗਾੜੀ ਹੈ, ਜੈਤੋ ਤਹਿਸੀਲ ਹੈ ਜੀ।
ਠੀਕ ਹੈ।
ਹਾਂਜੀ।
ਤੇ ਮੰਨ ਕੇ ਚੱਲ ਵੀ ਅੱਜ ਚਾਰ ਨਗ ਹੈਗੇ ਆਪਣੇ ਕੋਲੇ।
ਹਾਂਜੀ ਹਾਂਜੀ।
ਠੀਕ ਹੈ, ਮੰਨ ਕੇ ਚੱਲ ਵੀ ਇੱਕ ਤਾਂ ਐਂਡ ਵਾਲੀ ਜਿਹੜੀ ਝੋਟੀ ਆ ਇਹ ਤਾਂ ਬਣੀ ਹੋਈ ਆ, ਤੇ ਛੋਟੇ ਨਗ ਤੋਂ ਸ਼ੁਰੂ ਕਰਦੇ ਆ ਵੀਡੀਓ ਨੂੰ।
ਹਾਂਜੀ ਹਾਂਜੀ। ਹਾਂਜੀ।
ਕੀ ਡਿਟੇਲ ਆ ਬਾਈ ਇਹਦੀ, ਕਿੰਨੇ ਕੁ ਟਾਈਮ ਦੀ ਹੋ ਗਈ ਹੈ?
ਇਹ ਹੈਗੀ ਹੈ ਜੀ 20 ਮਹੀਨਿਆਂ ਦੀ।
20 ਮਹੀਨਿਆਂ ਦੀ ਹੈ।
ਹਾਂਜੀ।
ਠੀਕ ਹੈ, ਖੀਰੀ ਹੋਊਗੀ ਦੰਦੋਂ ਹਨਾ?
ਖੀਰੀ ਖੀਰੀ ਜੀ।
ਠੀਕ ਹੈ, ਖੋਲ ਲਿਆ ਇਹਨੂੰ। ਤੇ ਰੇਟ ਰੂਟ ਬਾਈ ਕੀ ਹੋਊਗਾ ਇਹਦਾ?
ਰੇਟ ਬਾਈ ਫੋਨ ਤੇ ਕਰਾਂਗੇ।
ਫੋਨ ਤੇ ਕਰਨੇ ਆ?
ਹਾਂਜੀ।
ਮੈਂ ਤਾਂ ਕਹਿੰਦਾ ਦੱਸ ਦਈਏ ਯਾਰ, ਜਿਹਨੂੰ ਫਿੱਟ ਲੱਗੂਗੀ ਆਪਦੇ ਹਿਸਾਬ ਨਾਲ ਗੱਲ ਕਰ ਲੈਂਦਾ।
ਮੈਂ ਨਾ ਬਾਈ ਜਿੱਥੋਂ ਲਿਆਉਂਦੇ ਆ ਨਾ, ਉਹ ਵੀ ਬੰਦਾ ਵੀਡੀਓ ਵੇਂਦਾ ਆਪਣੀਆਂ।
ਅੱਛਾ ਅੱਛਾ, ਫਿਰ ਲੈਣ 'ਚ ਥੋੜ੍ਹਾ ਜਿਹਾ ਦਿੱਕਤ ਪੈਂਦੀ ਹੋਣੀ ਹੈ ਨਾ।
ਹਾਂ, ਫਿਰ ਉਹ ਵੱਧ ਮੰਗਦਾ ਆਪਣੇ। ਹਾਂ ਹਾਂ, ਉੱਥੋਂ ਫਿਰ ਲਿਆਉਣ 'ਚ ਦਿੱਕਤ ਪੈ ਜਾਂਦੀ ਆਪਾਂ ਨੂੰ ਆਪ ਨੂੰ।
ਠੀਕ ਹੈ ਦੋਸਤੋ, ਸਿੰਗ ਬਿਲਕੁਲ ਨੇੜਿਓਂ ਗੋਲ ਕਰਨੇ ਸ਼ੁਰੂ ਕਰਤੇ।
ਰੇਟ ਤਾਂ ਜਾਇਜ਼ ਹੀ ਹੋਊਗਾ ਬਿਲਕੁਲ।
ਠੀਕ ਹੈ, ਕੱਟੀ ਬਹੁਤ ਚੰਗੀ ਸੰਵੀ ਹੈ, ਰਾਜੀ ਹੈ ਦੋਸਤੋ। ਠੀਕ ਹੈ ਜੀ, ਪੁੜੇ ਪਾੜੇ ਦੇਖੋ ਬਿਲਕੁਲ ਚੱਕਵਿਆਂ ਦੀ ਹੋਊਗੀ ਤੇ ਦੁੱਧ ਦੁੱਧ ਕਾਫੀ ਛੱਡਿਆ ਲੱਗਦਾ ਇਸ ਕੱਟੀ ਨੂੰ। ਥਣ ਝੋਲੀ ਤੁਹਾਨੂੰ ਦਿਖਾਊਂਗਾ, ਬਹੁਤ ਕਮਾਲ ਦੀ ਥਣ ਝੋਲੀ ਹੋਊਗੀ। ਉਮਰੋਂ ਕਿੰਨੀ ਹੈ ਬਈ ਇਹ?
ਇਹ 20 ਮਹੀਨਿਆਂ ਦੀ ਹੈ ਜੀ।
20 ਮਹੀਨਿਆਂ ਦੀ ਹੈ ਤਕਰੀਬਨ ਦੋਸਤੋ, 18 ਕਾ 1.5 ਸਾਲ ਤੋਂ ਪਲੱਸ ਹੋਊਗੀ। ਠੀਕ ਹੈ, 20 ਕੁ ਮਹੀਨੇ ਉਮਰ, ਚੰਗੀ ਸੰਵੀ ਹੈ ਕੱਟੀ, ਰਾਜੀ ਹੈ। ਥਣ ਝੋਲੀ ਵੀ ਦੋਸਤੋ ਕੱਟੀ ਨੂੰ ਬਹੁਤ ਕਮਾਲ ਦੀ ਹੋਊਗੀ। ਵੈਸੇ ਨਗ ਦੋਸਤੋ ਸਾਰੇ ਠੰਡੇ ਸੁਭਾਅ ਦੇ ਹੋਣਗੇ, ਬਿਲਕੁਲ ਠੰਡੇ ਸੁਭਾਅ ਦੇ ਆ।
ਪਹਿਲਾ ਨੰਬਰ।
ਥਣ ਦੋਸਤੋ ਵਧੀਆ ਚਾਰ ਨਿਖੜਵੇ ਹੋਣਗੇ। ਇਹ ਤੁਹਾਨੂੰ ਪਹਿਲੇ ਨੰਬਰ ਵਾਲੀ ਝੋਟੀ ਦਿਖਾਈ ਹੈ। ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ, ਹੋਊਗਾ ਬਿਲਕੁਲ ਜਾਇਜ਼। ਇਸ ਤੋਂ ਇਲਾਵਾ ਦੂਜੇ ਨੰਬਰ ਤੇ ਬਈ ਜਿਹੜੀ ਝੋਟੀ ਖੜੀ ਆ ਆਪਣੇ ਕੋਲੇ,
ਇਹ ਬਾਈ 1.75 ਸਾਲ ਦੀ ਹੈ, 22-23 ਮਹੀਨੇ ਉਮਰ ਹੈਗੀ ਹੈ।
ਅੱਛਾ, 22-23 ਮਹੀਨਿਆਂ ਦੀ ਹੈ।
ਹਾਂਜੀ।
ਠੀਕ ਹੈ, ਤੇ ਖੋਲ ਲਿਆ ਬਾਈ ਇਹ ਵੀ। ਦੰਦੋਂ ਤਾਂ ਖੀਰੀ ਹੋਊ ਇਹ ਵੀ।
ਹਾਂ ਹਾਂ, ਠੀਕ ਹੈ ਬਾਈ।
ਠੀਕ ਹੈ, ਝੋਟੀ ਦੋਸਤੋ ਇਹ ਵੀ ਬਹੁਤ ਸੋਹਣੀ ਆ। ਹੋਰ 2 3-4 ਮਹੀਨੇ ਸਾਂਭ ਕੇ ਝੋਟੀ ਆਸ ਲੱਗਣ ਵਾਲੀ ਹੈ। ਸਿੰਗ ਬਿਲਕੁਲ ਨੇੜਿਓਂ ਗੋਲ ਕਰਨੇ ਸ਼ੁਰੂ ਕਰਤੇ। ਰੰਗ ਰੁੰਗ ਇੱਥੇ ਤੁਹਾਨੂੰ ਸਾਰੀਆਂ ਝੋਟੀਆਂ ਦੇ ਬਹੁਤ ਕਮਾਲ ਦੇ ਦਿਸਣੇ ਆ। ਬਾਕੀ ਪੁੜੇ ਦੇਖੋ, ਬਹੁਤ ਸੋਹਣੀ ਇਹ ਝੋਟੀ ਤੁਹਾਨੂੰ ਦਿਖਾ ਰਿਹਾ ਦੂਜੇ ਨੰਬਰ ਵਾਲੀ। ਠੀਕ ਹੈ, ਝੋਟੀ ਇਹ ਵੀ ਚੰਗੀ ਸੰਵੀ ਹੈ।
ਵੈਸੇ ਕੱਦ ਕਾਠ ਸੋਹਣਾ ਦੋਸਤੋ, 1.75 ਸਾਲ ਤੁਸੀਂ ਅੰਦਾਜ਼ਾ ਰੱਖੋ ਉਮਰ ਹੈ, ਠੀਕ ਹੈ ਜੀ। ਝੋਟੀ ਇਹ ਵੀ ਸੋਹਣੀ ਹੈ, ਸੁਨੱਖੀ ਹੈ ਪੂਰੀ ਦੋਸਤੋ। ਵੈਸੇ ਚਾਰੇ ਨਗ ਹੀ ਦੋਸਤੋ ਬਹੁਤ ਸ਼ੌਕੀਨ ਹੋਣਗੇ ਇਹ। ਦੂਜੇ ਨੰਬਰ ਵਾਲੀ ਝੋਟੀ ਦੋਸਤੋ ਦਿਖਾ ਰਿਹਾ, 1.75 ਸਾਲ ਉਮਰ ਹੈ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ ਤੇ ਨੰਬਰ ਵਾਈਜ਼ ਤੁਹਾਨੂੰ ਦੱਸ ਹੀ ਜਾਂਦਾ। ਇਹ ਦੂਜੇ ਨੰਬਰ ਵਾਲੀ ਝੋਟੀ ਦੇ ਥਣ ਝੋਲੀ ਇੱਥੇ ਸਾਰੇ ਨਗਾਂ ਦੀ ਤੁਹਾਨੂੰ ਸਾਫ਼ ਮਿਲਣਗੇ, ਥਣ ਵਧੀਆ ਹੋਣਗੇ ਚਾਰ ਤੇ ਝੋਲੀ ਤੁਸੀਂ ਦੇਖ ਲਓ ਹੁਣ ਤੋਂ ਹੀ ਕਾਫੀ ਚੰਗੀ ਬਣਦੀ ਹੈ ਥਣਾਂ ਦੇ ਵਿੱਚ, ਠੀਕ ਹੈ। ਇਹ ਦੂਜੇ ਨੰਬਰ ਵਾਲੀ ਹੈ। ਇਸ ਤੋਂ ਇਲਾਵਾ ਤੀਜੇ ਨੰਬਰ ਵਾਲੀ ਜਿਹੜੀ ਝੋਟੀ ਹੈ, ਇਹ ਵੀ ਹੋਰ ਮਹੀਨਾ ਕੁ ਸਾਂਭ ਕੇ ਮੇਰੇ ਹਿਸਾਬ ਨਾਲ ਆਸ ਲੱਗ ਜੂਗੀ, ਠੀਕ ਹੈ।
ਹਾਂਜੀ,
ਤੇ ਕਿੰਨੇ ਕੁ ਟਾਈਮ ਦੀ ਹੋਗੀ ਬਾਈ?
ਇਹ ਬਾਈ 2 ਸਾਲ ਦੀ ਹੈ।
2 ਸਾਲਾਂ ਦੀ ਖੀਰੀ ਹੈ, ਠੀਕ ਹੈ ਦੋਸਤੋ।
ਹਾਂ, ਦੰਦੋਂ ਖੀਰੀ ਹੈ।
ਬਿਲਕੁਲ ਛੋਟੇ ਸਿੰਗ ਦੀ, ਖੋਲਿਆ ਖੋਲਿਆ ਬਾਈ, ਬਿਲਕੁਲ ਛੋਟੇ ਸਿੰਗ ਦੀ ਹੋਊਗੀ ਤੇ ਰਿੰਗ ਸਿੰਗ ਹੈ, ਬਿਲਕੁਲ ਨੇੜਿਓਂ ਗੋਲ ਕੀਤਾ ਹੋਇਆ ਜੀ, ਠੀਕ ਹੈ। ਤੇ ਬਾਕੀ ਝੋਟੀ ਸੁਨੱਖੀ ਹੈ, ਇਹ ਵੀ ਤੁਹਾਨੂੰ ਪਸੰਦ ਆਊਗੀ। ਦੰਦੋਂ ਦੋਸਤੋ ਖੀਰੀ ਹੈ, 2 ਸਾਲ ਉਮਰ, ਠੀਕ ਹੈ। ਢਾਂਚਾ ਇਸ ਝੋਟੀ ਦਾ ਵੀ ਸੋਹਣਾ, ਬਾਕੀ ਤੁਹਾਨੂੰ ਪਸੰਦ ਆਊਗੀ। ਉਮਰ ਦੇ ਹਿਸਾਬ ਨਾਲ ਕੱਦ ਕਾਠ ਸੋਹਣਾ ਤੇ ਸੰਭੀ ਹੈ ਝੋਟੀ ਇਹ ਵੀ। ਹੋਰ ਮਹੀਨਾ ਸਵਾ ਮਹੀਨੇ 'ਚ ਜਦੋਂ ਵੀ ਇਹ ਦੋਸਤੋ ਹੀਟ 'ਚ ਆਵੇ ਤਾਂ ਤੁਸੀਂ ਇਹਨੂੰ ਸੀਮਨ ਲਵਾ ਸਕਦੇ ਹੋ, ਉਦੋਂ ਨੂੰ ਵਧੀਆ ਕੱਟੀ ਤਿਆਰ ਹੋ ਜਾਣੀ ਹੈ। ਵੈਸੇ ਢਾਂਚਾ ਸੋਹਣਾ ਤੇ ਝੋਟੀ ਇਹ ਵੀ ਦੋਸਤੋ ਬਿਲਕੁਲ ਠੰਡੇ ਸੁਭਾਅ ਦੀ ਹੈ। ਬਸ ਠੀਕ ਹੈ ਬਾਈ, ਘੁਮਾ ਲਿਆ। ਝੋਟੀ ਸੋਹਣੀ ਹੈ, ਪੂਰੀ ਸੁਨੱਖੀ ਹੈ, ਸਿੰਗ ਸੁੰਗ ਬਿਲਕੁਲ ਨੇੜਿਓਂ ਗੋਲ ਕੀਤਾ ਹੋਇਆ, ਠੀਕ ਹੈ। ਤੇ ਬਾਕੀ ਫੇਸ ਕੁਆਲਿਟੀ ਵੀ ਚੰਗੀ ਹੈ ਦੋਸਤੋ, ਬਰੀਕੀਆਂ ਦੇ ਵਿੱਚ ਝੋਟੀ ਚੰਗੀ ਹੈ ਇਹ। ਇਹ ਤੁਹਾਨੂੰ ਤੀਜੇ ਨੰਬਰ ਵਾਲੀ ਦੋਸਤੋ ਦਿਖਾਈ ਹੈ, ਉਮਰੋਂ 2 ਸਾਲ ਦੀ ਹੈ, ਦੰਦੋਂ ਖੀਰੀ ਹੋਊਗੀ ਤੇ ਥਣ ਝੋਲੀ ਇਸ ਝੋਟੇ ਨੂੰ ਵੀ ਦੋਸਤੋ ਚੰਗੀ ਹੋਊਗੀ। ਆ ਲਓ ਜੀ, ਮੋਟਾ ਮੋਟਾ ਥਣ ਹੈ ਤੇ ਹੁਣ ਤੋਂ ਹੀ ਕਾਫੀ ਚੰਗਾ ਥਣ ਲੰਬਾਈ ਦੇ ਵਿੱਚ ਆ ਦੋਸਤੋ। ਇਹ ਤੀਜੇ ਨੰਬਰ ਵਾਲੀ ਝੋਟੀ ਹੈ, ਠੀਕ ਹੈ, ਦੰਦੋਂ ਖੀਰੀ, 2 ਸਾਲ ਉਮਰ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਸ ਤੋਂ ਇਲਾਵਾ ਬਾਈ ਜਿਹੜੀ ਐਂਡ ਤੇ ਝੋਟੀ ਆ ਆਪਣੇ ਕੋਲੇ, ਇਹ ਕੀ ਡਿਟੇਲ ਹੈ, ਕਿੰਨੇ ਕੁ ਟਾਈਮ ਦੀ ਬਣੀ ਹੈ ਤੇ ਕਿੰਨੀ ਕੁ ਉਮਰ?
ਹਾਂਜੀ, ਇਹ ਬਾਈ 2.25 ਸਾਲ ਦੀ ਹੈਗੀ ਹੈ, ਜੈਡ ਬਲੈਕ ਹੈਗੀ ਹੈ।
ਅੱਛਾ ਅੱਛਾ, ਜੈਡ ਬਲੈਕ ਹੈ।
12ਵੇਂ ਮਹੀਨੇ ਦੀ 23 ਤਰੀਕ ਦੀ ਗੱਭਣ ਹੋਈ ਵੀ ਹੈ, ਡਾਇਰੈਕਟ ਕ੍ਰਾਸ ਹੋਈ ਹੈ ਸਾਨ ਤੋਂ।
ਅੱਛਾ, 12ਵੇਂ ਮਹੀਨੇ ਦੀ ਹੈ, ਮੰਨ ਕੇ ਚੱਲ।
ਹਾਂਜੀ ਹਾਂਜੀ, ਉਹਨਾਂ ਨੇ ਦੱਸਿਆ ਆਪਾਂ ਖਾਲੀ ਕਰਕੇ ਲਈ ਹੈ ਤੇ ਖਾਲੀ ਕਰਕੇ ਦੇਣੀ ਹੈ ਆਪਾਂ, ਕਿਉਂਕਿ ਗਾਹਾਂ ਕਿਸਮਤ ਹੈ ਬੰਦੇ ਦੀ।
ਹੂੰ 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 ਠੀਕ ਹੈ, ਬਿਲਕੁਲ ਬਿਲਕੁਲ।
ਹਾਂਜੀ,
23 ਤੇ 8 ਤੇ ਅੱਜ ਕਿੰਨੀ ਤਰੀਕ ਹੋ ਗਈ ਹੈ?
ਅੱਜ 8 ਤਰੀਕ ਸਮਝ ਲਓ, 15-16 ਦਿਨ ਹੋ ਗਏ।
15-16 ਦਿਨਾਂ ਦੀ ਹੋ ਗਈ ਹੈ, ਠੀਕ ਹੈ।
ਡਾਇਰੈਕਟ ਕ੍ਰਾਸ ਹੋਈ ਹੈ, ਝੋਟੀ ਲੈ ਜਾਣੀ ਹੈ ਪੱਕਾ।
ਅੱਛਾ ਠੀਕ ਹੈ, ਝੋਟੇ ਤੋਂ ਹੋਈ ਹੈ ਡਾਇਰੈਕਟ, ਠੀਕ ਹੈ।
ਹਾਂਜੀ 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 ਹਾਂਜੀ।
ਕਿੰਨੇ ਟਾਈਮ ਦੀ ਹੋ ਗਈ ਇਹ?
ਇਹ 2.25 ਸਾਲ ਦੀ ਹੈ, ਮੂੰਹੋਂ ਦੋ ਦੰਦ ਹੋ ਗਈ ਜੀ।
ਦੋ ਦੰਦ ਹੈ, ਠੀਕ ਹੈ।
ਹਾਂਜੀ ਹਾਂਜੀ।
ਖੋਲ੍ਹ ਲਿਆ ਬਾਈ ਇਹ ਵੀ। ਦੋਸਤੋ 15-16 ਦਿਨ ਹੋ ਗਏ ਤਕਰੀਬਨ ਬਣੀ ਨੂੰ, ਡਾਇਰੈਕਟ ਝੋਟੇ ਤੋਂ ਬਣੀ ਹੋਈ ਹੈ, ਜੈਡ ਬਲੈਕ ਝੋਟੀ ਹੈ, 2.25 ਸਾਲ ਉਮਰ ਤੇ ਦੰਦੋਂ ਦੋ ਦੰਦ ਹੈ। ਝੋਟੀ ਇਹ ਵੀ ਦੋਸਤੋ ਸ਼ੌਕੀਨ ਹੋਊਗੀ, ਕੁੰਡੇ ਸਿੰਗਾਂ ਦੀ ਹੈ, ਬਿਲਕੁਲ ਨੇੜਿਓਂ ਗੋਲ ਕੀਤਾ ਹੋਇਆ ਸਿੰਗ ਹੈ, ਠੀਕ ਹੈ ਜੀ।
ਸਿੰਘ ਬਿਲਕੁਲ ਬਰੀਕ, ਜੈਡ ਬਲੈਕ ਝੋਟੀ ਹੈ।
ਹਾਂ, ਬਾਕੀ ਝੋਟੀ ਸੁਨੱਖੀ ਹੈ। ਕਪਾਸ ਮੰਨ ਕੇ ਚਲੋ ਵੀ 15-16 ਦਿਨਾਂ ਦੀ ਨਹੀਂ ਹੁੰਦੀ ਤੇ ਇੱਥੋਂ ਤੁਸੀਂ ਖਾਲੀ ਸਮਝ ਕੇ ਹੀ ਸੌਦਾ ਕਰਨਾ। ਬਾਕੀ ਬਾਈ ਕਹਿੰਦਾ ਵੀ ਖਾਲੀ ਕਰਕੇ ਲਿਆਂਦੀ ਹੈ ਵੈਸੇ ਤੇ ਖਾਲੀ ਕਰਕੇ ਇੱਥੋਂ ਦੇਣੀ ਹੈ, ਠੀਕ ਹੈ ਜੀ। ਹੋ ਸਕਦਾ ਜਦੋਂ ਇਹ ਦੋਸਤੋ 2-2.5 ਮਹੀਨਿਆਂ ਦੀ ਚੈੱਕ ਪਾਸ ਹੋਈ, ਹੋ ਸਕਦਾ ਗੱਬਣ ਰਹਿ ਜੇ। ਬਾਕੀ ਜੇ ਨਾ ਗੱਬਣ ਰਵੇ ਤਾਂ ਤੁਸੀਂ ਉਦੋਂ ਨੂੰ ਫੇਰ ਸੀਮਨ ਲਵਾ ਸਕਦੇ ਹੋ। ਝੋਟੀ ਬਿਲਕੁਲ ਤਿਆਰ ਹੈ ਇਹ।
ਪੂਰੀ ਸੁਨੱਖੀ ਹੈ ਝੋਟੀ ਦੋਸਤੋ, ਬਿਲਕੁਲ ਛੋਟੇ ਸਿੰਗ ਦੀ, ਕੁੰਡੇ ਸਿੰਗ ਦੀ ਹੈ, ਠੀਕ ਹੈ ਜੀ।
ਥਣ ਦਿਖਾ ਦੇ।
ਤੇ ਉਮਰੋਂ ਦੋਸਤੋ 2.25 ਸਾਲ ਦੀ ਹੈ, ਦੰਦੋਂ ਦੋ ਦੰਦ ਹੋ ਗਈ ਹੈ, ਜੈਡ ਬਲੈਕ ਹੋਊਗੀ ਦੋਸਤੋ। ਤੇ ਥਣ ਝੋਲੀ ਇਸ ਕੱਟੇ ਨੂੰ ਵੀ ਦੋਸਤੋ ਸੋਹਣੀ ਹੈ। ਥਣ ਥੁਣ ਪ੍ਰੋਪਰ ਸਾਰੇ ਨਗਾਂ ਦੇ ਦੋਸਤੋ ਸਾਫ ਸੁਥਰੇ ਆ। ਇਹ ਤੁਹਾਨੂੰ ਲਾਸਟ ਵਾਲੀ ਝੋਟੀ ਦਿਖਾਈ ਹੈ, ਐਂਡ ਵਾਲੀ ਸਭ ਤੋਂ ਵੱਡੀ। ਇਹ ਚਾਰੇ ਨਗ ਦੋਸਤੋ ਅੱਜ ਤੁਹਾਨੂੰ ਤੋਰ ਕੇ ਦਿਖਾਈ ਹੈ ਜੀ। ਥਣ ਥੁਣ ਐਨ ਤੁਹਾਨੂੰ ਸਾਰੀ ਤਸੱਲੀ ਕਰਾਤੀ ਹੈ। ਇਹਨਾਂ ਦੇ ਵਿੱਚੋਂ ਜਿਹੜਾ ਵੀ ਨਗ ਤੁਹਾਨੂੰ ਪਸੰਦ ਆਊਗਾ, ਉਹਦੀ ਆ ਕੇ ਪ੍ਰੋਪਰ ਤਸੱਲੀ ਦੇ ਨਾਲ ਤੁਸੀਂ ਇੱਥੋਂ ਖਰੀਦ ਸਕਦੇ ਹੋ। ਰੇਟ ਫਿਰ ਬਾਈ ਜਾਇਜ਼ ਹੀ ਹੋਣਗੇ ਇਹਨਾਂ ਦੇ?
ਹਾਂ ਹਾਂ, ਜਾਇਜ਼ ਹੀ ਹੋ ਗਿਆ ਨਾ, ਜਿੱਥੋਂ ਲਿਆਉਂਦੇ ਨਾ ਉੱਥੋਂ ਦਿੱਕਤ ਪੈਂਦੀ ਆਪਾਂ ਨੂੰ।
ਅੱਛਾ, ਠੀਕ ਹੈ।
ਹਾਂ, ਉਹ ਆਪਣੀਆਂ ਵੀਡੀਓ ਵੇਂਦੇ ਆ, ਫਿਰ ਉਹ ਵੱਧ ਪੈਸੇ ਮੰਗਦੇ ਆਪਣੇ ਕੋਲ।
ਬਿਲਕੁਲ ਬਿਲਕੁਲ, ਇਹ ਵੀ ਸੋਚਣ ਵਾਲੀ ਗੱਲ ਹੈ, ਠੀਕ ਹੈ। ਤੇ ਬਾਕੀ ਰੇਟ ਜਾਇਜ਼ ਹੀ ਹੋਣਗੇ, ਜਿਹੜਾ ਵੀ ਨਗ ਜਚੇ ਖਰੀਦ ਲਿਓ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ।